ਸਾਰੇ ਤੁੰਦ ਦੀ ਚਾਦਰ ਨਹੀਂ ਗਈ ਜੀ ਇਹ ਪੋਲੂਸ਼ਨ ਹੈ ਇਹ ਜੋ ਗੱਡੀਆਂ ਦਾ ਪੋਲੂਸ਼ਨ ਹੈ ਇਹ ਜੋ ਵਾਤਾਵਰਣ ਚ ਜੋ ਵੀ ਇਹ ਜ਼ਹਿਰ ਫੈਲਿਆ ਹੋਇਆ ਹੈ ਚਾਹੇ ਪ੍ਰਾਲੀ ਕਰਕੇ ਹੈ ਚਾਹੇ ਜੋ ਵੀ ਹੈ ਇਹ ਬਹੁਤ ਹੀ ਖਤਰਨਾਕ ਲੋਕਾਂ ਨੂੰ ਮੈਂ ਵੇਰ ਕਰਦਾ ਵੀ ਉਸ ਤੋਂ ਬਚ ਕੇ ਰਹਿਣ ਤੇ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਵੀ ਇਸ ਲਈ ਲੋਕਤਾਂ ਲਈ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ ਪੋਲੂਸ਼ਨ ਡਿਪਾਰਟਮੈਂਟ ਨੂੰ ਅਪੀਲ ਕਰਦਾ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ ਇਸ ਦਾ ਕੋਈ ਮਾਫਦੰਡ ਤੈਅ ਕੀਤਾ ਜਾਵੇ ताकि ਲੋਕਾਂ ਨੂੰ ਬਿਮਾਰੀਆਂ ਤੋਂ ਬਚਤਰ ਹੋਵੇ। ਅਸੀਂ ਕੁਝ ਨਿਕਲ ਕਰਦੇ ਹਾਂ ਕਿ ਸਰਕਾਰਾਂ ਤੋਂ ਉਚਿਤ ਹੱਲ ਨਹੀਂ ਲੱਭ ਰਹੀਆਂ। ਹਜੇ ਤਾਈਂ ਤਾਂ ਕੋਈ ਨਹੀਂ ਲੱਭ ਸਕਿਆ ਜੀ। ਹਰ ਸਾਲ ਰੌਲਾ ਹੀ ਪੈਂਦਾ ਵੀ ਅਸੀਂ ਇਸ ਤਰ੍ਹਾਂ ਕਰਾਂਗੇ, ਉਹ ਕਰਾਂਗੇ, ਵਾਹ ਕਰਾਂਗੇ ਪਰ ਹਜੇ ਤਾਈਂ 0% ਸੋਲਵੈਂਟ ਹੈ ਸਰਕਾਰ ਦਾ। ਕੋਈ ਹੱਲ ਨਹੀਂ ਕਿਡਿਆ ਜਾ ਰਿਹਾ ਪੋਲੂਸ਼ਨ ਦਾ। ਇਹ ਪੋਲੂਸ਼ਨ ਜਿਹੜਾ ਹੈ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਹੈ ਤੇ ਖਾਸ ਕਰਕੇ ਬੱਚਿਆਂ ਨੂੰ ਤੇ ਮਜ਼ਦੂਰਾਂ ਨੂੰ ਬਹੁਤ ਨੁਕਸਾਨਦੇਹ ਹੈ। ਇਹਦੇ ਬਾਰੇ ਡਾਕਟਰਾਂ ਤੋਂ ਰਹਿਚਾਈ ਬੱਚਿਆਂ ਨੂੰ ਜਿਹੜਾ ਘਰ ਤੋਂ ਘੱਟ ਬਾਹਰ ਜਿਹੜਾ ਮਾਸਕ ਪਾ ਕੇ ਰੱਖਣੇ ਚਾਹੀਦੇ ਆ ਬਜ਼ੁਰਗਾਂ ਨੂੰ ਬਾਹਰ ਘੱਟ ਟਿਕਣਾ ਚਾਹੀਦਾ ਡਾਕਟਰ ਸਾਹਿਬ ਨੂੰ ਇਚਾਮ ਕਰਨਾ ਚਾਹੀਦਾ ਇਹਦੇ ਬਾਰੇ ਕੋਈ ਨਾ ਕੋਈ ਦਵਾਈ ਸਾਰਾ ਕੁਝ ਦੇਣੀ ਚਾਹੀਦੀ ਹੈ ਤੇ ਫਲੂ ਜਿੰਦਾ ਇੱਕ ਤਾਂ ਬਰਾਲੀ ਹੈ ਬਰਾਲੀ ਦਾ ਕਾਰਨ ਹੈ ਬਰਾਲੀ ਦੇ ਨਾਲ ਥੋੜਾ ਧੂਆ ਜਿਹੜਾ ਜਿਆਦਾ ਹੋ ਗਿਆ ਤੇ ਇਹ ਵੀ ਸਿੰਗਲ ਕੋਟ ਆ ਗਿੱਕਲ ਜਿਹੜੇ ਆ ਵਿਕਲਾ ਵਿਕਲਾ ਦਾ ਪলিউਸ਼ਨ ਬਹੁਤ ਜ਼ਿਆਦਾ ਹੈ ਉਹ ਜਿਹੜਾ ਪলিউਸ਼ਨ ਆ ਉਹ ਬਹੁਤ ਨੁਕਸਾਨ ਕਰ ਰਿਹਾ ਆ ਦੀਵਾਲੀ ਦੇ ਵਿੱਚ ਲੋਕਾਂ ਦੇ ਪਟਾਕੇ ਬਹੁਤ ਆ ਪਟਾਕਿਆਂ ਨਾਲ ਪলিউਸ਼ਨ ਬਹੁਤ ਹੋਇਆ ਉਹ ਜਣ ਕੇ ਉਹਦਾ ਵੀ ਪ੍ਰੂਜਨ ਦਾ ਉਸਦਾ ਵੀ ਅਸਰ ਹੈ ਸਰ ਸਰਦੀ ਦੀ ਸ਼ੁਰੂਆਤ ਦੇ ਪਹਿਲੇ ਦਿਨ ਹੀ ਅੱਜ ਦੇਖਣ ਨੂੰ ਲੈ ਕੇ ਇਹ ਸ਼ਹਿਰ ਨੂੰ ਧੁੰਦ ਦੀ ਜਿਹੜੀ ਚਾਦਰ ਬੰਨ੍ਹ ਲਈ ਮੇ ਜਿੰਨਾ ਇਹ ਬਿਲਕੁਲ ਗਲਤ ਹੈ ਧੁੰਦ ਦੀ ਕੋਈ ਚਾਦਰ ਨਹੀਂ ਹੈ ਸਮੋਗ ਹੈ ਧੂਆ ਹੈ ਪ੍ਰਦੂਸ਼ਣ ਖਰਾਬ ਹੋ ਚੁੱਕਿਆ ਸਾਡਾ 에ਅਰ ਕੁਆਲਿਟੀ ਜਿਹੜੀ ਆਪਣੇ ਇੰਡੈਕਸ ਤੋਂ ਖਰਾਬ ਹੋ ਚੁੱਕਿਆ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਔਰ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੋ ਚੁੱਕਿਆ ਹੈ ਇਹਦਾ ਕਾਰਨ ਸਾਪ ਸਾਰੇ ਜਾਣਦੇ ਆ ਸਰਕਾਰਾਂ ਵੀ ਜਾਣਦੀਆਂ ਆ ਪਰ ਸਰਕਾਰਾਂ ਨਾ ਤਾਂ ਸਰਕਾਰਾਂ ਕੁਝ ਕਰਨਾ ਚਾਹੁੰਦੀਆਂ ਨਾ ਅਸੀਂ ਲੋਕ ਉਸ ਕਰਨਾ ਚਾਹੁੰਦੇ ਆ ਇੱਥੇ ਪਰਾਲੀਆਂ ਸਾੜੀਆਂ ਜਾ ਰਹੀਆਂ ਅਸੀਂ ਪੜਾਕਾ ਚਲਾਉਂਦੇ ਪਿੱਛੇ ਨਹੀਂ ਹਾਂ ਕੋਈ ਕਾਰਖਾਨੇ ਕੋਈ ਫੈਕਟਰੀਆਂ ਦੇ ਜਿਹੜੇ ਕੋਈ ਪਮਾਨੇ ਹੋਣੇ ਚਾਹੀਦੇ ਸਟੈਂਡਰਡ ਹੋਣਾ ਚਾਹੀਦੇ ਉਹਨਾਂ ਦਾ ਕੋਈ ਉਹ ਵੀ ਬਿਲਕੁਲ ਆਗੋੜੀ ਕੀਤਾ ਜਾਂਦਾ ਉੱਥੇ ਮਨਮਰਜ਼ੀ ਦਾ ਚੱਲ ਰਹੀਆਂ ਚਾਹ ਚਵੇਰੇ ਹਰ ਇਨਸਾਨ ਇਸ ਨੂੰ ਫੁਲਾ ਰਿਹਾ ਕੱਲੇ ਕਿਸਾਨ ਨਹੀਂ ਫੁਲਾ ਰਿਹਾ ਜੇ ਆਪਣੇ ਸਰਕਾਰਾਂ ਦਾ ਬਿਲਕੁਲ ਟਾਸ ਮਾਸੀ ਨਹੀਂ ਹੋ ਰਹੀਆਂ ਨਾ ਪੰਜਾਬ ਦੀ ਨਾ ਹਰਿਆਣਾ ਦੀ ਨਾ ਰਾਜਸਥਾਨ ਦੀ ਨਾ ਦਿੱਲੀ ਦੀ ਉੱਥੇ ਦਿੱਲੀ ਦੇ ਵਿੱਚ ਥੋੜੀ ਕੋਸ਼ਿਸ਼ ਕੀਤੀ ਸੀ ਇੱਕ ਜਾਲੀ ਵੀ ਪਾਉਣ ਦੀ ਉਹ ਵੀ ਸਫਲ ਹੋ ਚੁੱਕੀ ਆ ਉਥੋਂ ਦੀ ਇਸੇ ਸਾਲ ਨੂੰ ਲੋਕਾਂ ਨੂੰ ਰਾਹ ਪਾਸਾ ਛੱਡਿਆ ਹੋਇਆ ਸੀ ਅਸੀਂ ਅਸੀਂ ਆਪ ਹੀ ਲੋਕੋ ਕਰਾਂਗੇ ਤਾਂ ਬਚ ਲਾਵਾਂਗੇ ਅਦਰਵਾਈਜ਼ ਅੱਖਾਂ ਦੀ ਜਲਣ ਹਾਰਟ ਅਟੈਕ ਦੀਆਂ ਬਿਮਾਰੀਆਂ ਸਾਹ ਤਵੇਲੇ ਬਿਮਾਰੀਆਂ ਨਿਤ ਵੱਧ ਰਹੀਆਂ ਨਿਤ ਵੱਧ ਰਹੀਆਂ ਅਸੀਂ ਹਸਤਾ ਦੇ ਹਸਤਾ ਭਰੇ ਦੇਖ ਸਕਦੇ ਹਾਂ ਅਸੀਂ ਇਹ ਰਿਸਪੌਂਸਿਬਿਲਟੀ ਸਰਕਾਰ ਕੁੰਝੇ ਜਾਂ ਕੋਈ ਉਚਿਤ ਹੱਲ ਲੱਭੇ ਫਿਰ ਇਹ ਚੀਜ਼ ਦਾ ਹੱਲ ਬਿਲਕੁਲ ਸਰਕਾਰ ਕੁਝ ਕਰੋਗੀ ਤਾਂ ਹੀ ਅਸੀਂ ਕੁਝ ਕਰਨ ਜੋਗੇ ਹੋਵਾਂਗੇ ਸਰਕਾਰਾਂ ਕੋਲੇ ਸਾਰਾ ਕੁਝ ਸਾਰੇ ਹੱਲ ਹੁੰਦੇ ਆ ਪਰ ਆਲੇ ਨੂੰ ਸਾੜਨ ਲਈ ਬਹੁਤ ਪਰਾਲੇ ਸਰਕਾਰਾਂ ਕਰ ਸਕਦੀਆਂ ਹਨ ਇਹਨਾਂ ਨੂੰ ਜੀਵਿਦਾਰਾਂ ਨੂੰ ਫਸਲੀ ਭਿੰਨਤਾਵਲ ਲਿਆ ਜਾ ਸਕਦਾ ਹੈ ਇਹਨਾਂ ਨੂੰ ਇਹਦੀ ਸਹਾਇਤਾ ਕਰਕੇ ਪਰਾਲੇ ਨੂੰ ਸਾੜਾ ਤੋਂ ਪਹੁੰਚਾਇਆ ਜਾ ਸਕਦਾ ਹੈ ਲੇਕਿਨ ਨਹੀਂ ਕੁਛ ਕਰਕੇ ਰਾਜੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਇਸ ਤੀਕਰ ਤੋਂ ਦੱਸਣ ਲਈ ਕਿਉਂਕਿ ਅੱਜ ਇਹ ਸ਼ੁਰੂਆਤ ਤੇ ਹੀ ਇਹ ਲਾਤਾ ਹੈ ਤਾਂ ਕਿ ਚੱਲ ਕੇ ਕਿਸ ਤਰ੍ਹਾਂ ਦੇ ਹਾਸਲ 1952 ਦੇ ਵਿੱਚ ਲੰਡਨ ਦੇ ਵਿੱਚ ਇਸੇ ਸਮੋਗੜੇ 12000 ਮੌਤਾਂਾਂ ਸੀ ਕਿ ਸਿਰਫ 5 ਦਿਨਾਂ ਦੇ ਵਿੱਚ ਇਹ ਬਹੁਤ ਖਤਰਨਾਕ ਪੋਜੀਸ਼ਨ ਆ ਸਾਡੀ ਸਰਕਾਰਾਂ ਨੂੰ ਸਾਡੇ ਲੋਕਾਂ ਨੂੰ ਸਾਡੇ ਪਬਲਿਕ ਨੂੰ ਸੋਚਣਾ ਚਾਹੀਦਾ